ਮੁੱਖ ਮੰਤਰੀ ਭਗਵੰਤ ਮਾਨ ਨੇ ਨਵਾਂ ਘਰ ਲੈ ਲਿਆ। ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਆਲੀਸ਼ਾਨ ਘਰ ਤੁਸੀਂ ਵੇਖ ਸਕਦੇ ਹੋ, ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਆਖਿਰਕਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਆਲੀਸ਼ਾਨ ਘਰ ਕਿੱਥੇ ਲਿਆ ਤੇ ਕਿਉਂ ਲਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਮੁੱਖ ਮੰਤਰੀ ਭਗਵੰਤ ਮਾਨ ਅਕਸਰ ਗੱਲ ਕਰਦੇ ਆ ਆਪਣੀ ਜ਼ਮੀਨ ਜਾਇਦਾਦ ਨੂੰ ਲੈ ਕੇ, ਪਰ ਇਸ ਵਾਰ ਉਹਨਾਂ ਨੇ ਇੱਕ ਕਿਰਾਏ ਦੇ ਉੱਤੇ ਆਲੀਸ਼ਾਨ ਘਰ ਲਿਆ। ਤਸਵੀਰਾਂ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਘਰ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਦੀਪਨਗਰ ਇਲਾਕੇ 'ਚ ਲਿਆ ਆ। ਘਰ ਲੈਣ ਦੀ ਵਜ੍ਹਾ ਇਹ ਹੈ ਕਿ ਜਲੰਧਰ ਪੱਛਮੀ ਤੋਂ ਜਿਹੜੀ ਵਿਧਾਨ ਸਭਾ ਦੀ ਜਿਮਨੀ ਚੋਣ ਹੋਣੀ ਹੈ, ਉਹਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਕੈਂਪ ਕਰਨਗੇ, ਇੱਥੋਂ ਸਾਰੀ ਰਾਜਨੀਤੀ ਚਲਾਉਣੀ ਹੈ। ਮੁੱਖ ਮੰਤਰੀ ਭਗਵੰਤ ਮਾਨ ਇਹ ਸੀਟ ਕਿਸੇ ਵੀ ਹਿੱਲੇ ਹਾਰਨਾ ਨਹੀਂ ਚਾਹੁੰਦੇ, ਉਹ 92 ਤੋਂ 91 ਨਹੀਂ ਹੋਣਾ ਚਾਹੁੰਦੇ। ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪੱਕੇ ਡੇਰੇ ਲਾਉਣਗੇ। ਤਾਂ ਜਦੋਂ ਡੇਰੇ ਲਾਉਣਗੇ, ਸੁਭਾਵਿਕ ਜਿਹੀ ਗੱਲ ਹੈ ਕਿ ਜ਼ਿਆਦਾ ਦਿਨ ਹੋਟਲਾਂ ਜਾਂ ਗੈਸਟ ਹਾਊਸਾਂ ਦੇ ਵਿੱਚ ਜਿਹੜਾ ਵਿਸ਼ਰਾਮ ਘਰਾਂ 'ਚ ਨਹੀਂ ਕੱਢੇ ਜਾ ਸਕਦੇ। ਇਸ ਕਰਕੇ ਇਹ ਫੈਸਲਾ ਲਿਆ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਆਪਣਾ ਕਿਰਾਏ ਦਾ ਘਰ ਲੈਣਗੇ ਅਤੇ ਉੱਥੋਂ ਹੀ ਸਰਕਾਰ ਚੱਲੂਗੀ ਤੇ ਉੱਥੋਂ ਹੀ ਜਲੰਧਰ ਜਿਮਨੀ ਚੋਣ ਦਾ ਕੰਮਕਾਜ ਦੇਖਿਆ ਜਾਊਗਾ। ਤਸਵੀਰਾਂ ਤੁਹਾਡੀ ਸਕਰੀਨ ਤੇ ਲਗਾਤਾਰ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਘਰ ਲਿਆ। ਮੁੱਖ ਮੰਤਰੀ ਦੇ ਘਰ ਲੈਣ ਦੇ ਜੇਕਰ ਦੇਖਿਆ ਜਾਵੇ ਕਈ ਮਾਇਨੇ ਨਿਕਲਦੇ ਆ। ਇੱਕ ਤਾਂ ਮੁੱਖ ਮੰਤਰੀ ਭਗਵੰਤ ਮਾਨ ਚਾਹੁੰਦੇ ਆ ਕਿ ਉਹ ਇਸ ਸੀਟ ਨੂੰ, ਜਲੰਧਰ ਵੈਸਟ ਵਾਲੀ ਸੀਟ ਨੂੰ ਹਰ ਹਾਲ 'ਚ ਜਿੱਤਣ। ਇੱਕ ਉਹ ਭਾਜਪਾ ਤੇ ਸ਼ੀਤਲ ਅੰਗੁਰਾਲ ਨੂੰ ਸਬਕ ਸਿਖਾਉਣਾ ਚਾਹੁੰਦੇ ਆ, ਜਾਂ ਕਹਿ ਲਈਏ ਕਿ ਇੱਕ ਸਖਤ ਜਿਹੜਾ ਉਹ ਟੱਕਰ ਦੇਣ ਦੇ ਮੂਡ 'ਚ ਨੇ। ਉਹਨਾਂ ਨੂੰ ਲੱਗਦਾ ਹੈ ਕਿ ਸ਼ੀਤਲ ਅੰਗੁਰਾਲ ਨੇ ਜੋ ਕੀਤਾ ਉਹਨਾਂ ਨਾਲ ਧੋਖਾ ਸੀ। ਇਹ ਹੁਣ ਇਹ ਦੋਵੇਂ ਜਾਣਨ, ਸ਼ੀਤਲ ਅੰਗੁਰਾਲ ਤੇ ਮੁੱਖ ਮੰਤਰੀ ਭਗਵੰਤ ਮਾਨ। ਸ਼ੀਤਲ ਅੰਗੁਰਾਲ ਕਹਿ ਦਈਏ ਕਿ ਬੇਸਟੈਂਡੇ ਸਿਆਸਤਦਾਨ ਸਾਬਤ ਹੋਏ ਹੈ ਪੰਜਾਬ ਦੀ ਸਿਆਸਤ ਦੇ ਅੰਦਰ, ਪਰ ਮੁੱਖ ਮੰਤਰੀ ਭਗਵੰਤ ਮਾਨ ਅੱਜ ਉੱਥੇ ਜਾ ਕੇ ਕੈਂਪ ਕਰ ਰਹੇ ਨੇ। ਚੰਗੀ ਗੱਲ ਹੈ ਕਿ ਮੁੱਖ ਮੰਤਰੀ ਕੈਂਪ ਕਰ ਰਹੇ ਨੇ, ਆਪਣੀ ਪਾਰਟੀ ਨੂੰ ਜਿਤਾ ਕੇ ਲੈ ਜਾਣਗੇ, ਪਰ ਇਹਦੇ ਸਾਈਡ ਇਫੈਕਟਸ ਵੀ ਨੇ। ਸਾਰੀ ਸਰਕਾਰ, ਸਾਰਾ ਤਾਣਾ ਬਾਣਾ ਜਲੰਧਰ ਵੈਸਟ 'ਚ ਸ਼ਿਫਟ ਹੋ ਜਾਣਾ, ਜਲੰਧਰ ਸ਼ਿਫਟ ਹੋ ਜਾਣਾ। ਤੁਹਾਨੂੰ ਯਾਦ ਹੋਵੇ, ਜੇਕਰ ਤੁਸੀਂ ਪੰਜਾਬ ਦੇ ਇਤਿਹਾਸ ਨੂੰ ਜਾਣਦੇ ਹੋ, ਪੰਜਾਬ ਦੀ ਵੰਡ ਤੋਂ ਬਾਅਦ ਜਲੰਧਰ ਇੱਕ ਸਮੇਂ ਪੰਜਾਬ ਦੀ ਰਾਜਧਾਨੀ ਰਹੀ। ਲਗਭਗ ਚੰਡੀਗੜ੍ਹ ਬਣਨ ਤੱਕ ਜਲੰਧਰ ਪੰਜਾਬ ਦੀ ਰਾਜਧਾਨੀ ਵਜੋਂ ਕੰਮ ਕਰਦੀ ਰਹੀ, ਸਾਰਾ ਰੈਵਨਿਊ ਡਿਪਾਰਟਮੈਂਟ ਉੱਥੋਂ ਚੱਲਦਾ ਰਿਹਾ। ਆਖਿਰ ਤੇ ਜਦੋਂ ਚੰਡੀਗੜ੍ਹ ਬਣਿਆ ਤਾਂ ਰਾਜਧਾਨੀ ਜਿਹੜੀ ਆ ਉਹ ਸ਼ਿਫਟ ਕੀਤੀ ਗਈ ਚੰਡੀਗੜ੍ਹ। ਇੱਕ ਵਾਰ ਫਿਰ ਪੰਜਾਬ ਦੀ ਰਾਜਧਾਨੀ ਜਲੰਧਰ ਬਣਨ ਜਾ ਰਹੀ ਹੈ। ਜਦੋਂ ਮੁੱਖ ਮੰਤਰੀ ਉੱਥੇ ਹੋਣਗੇ, ਸਾਰਾ ਅਮਲਾ ਫੈਲਾ ਉੱਥੇ ਆ ਜਾਊਗਾ, ਮੰਤਰੀ ਸੰਤਰੀ ਸਾਰੇ, ਉਹ ਤਾਂ ਵੈਸੇ ਵੀ ਵਿਧਾਨ ਸਭਾ ਚੋਣ ਹੋਣੀ ਹੈ ਤਾਂ ਉਹ ਸਾਰੇ ਉੱਥੇ ਹੋਣਗੇ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਇੰਨਾ ਖਰਚ ਕਰਨ ਦੀ ਕੀ ਲੋੜ ਹੈ, ਇੰਨਾ ਤਰੱਦਦ ਕਰਨ ਦੀ ਕੀ ਲੋੜ ਹੈ? ਮੁੱਖ ਮੰਤਰੀ ਭਗਵੰਤ ਮਾਨ ਕੋਲ ਤਾਂ ਵੈਸੇ ਵੀ ਹੈਲੀਕਾਪਟਰ ਤੇ ਜਹਾਜ਼ ਨੇ, ਜਲੰਧਰ 'ਚ ਤਾਂ ਹਵਾਈ ਪੱਟੀ ਵੀ ਹੈ। ਮੁੱਖ ਮੰਤਰੀ ਭਗਵੰਤ ਮਾਨ 15 ਮਿੰਟ ਦੀ ਫਲਾਈਟ 'ਚ ਚੰਡੀਗੜ੍ਹ, 15 ਮਿੰਟ ਦੀ ਫਲਾਈਟ 'ਚ ਜਲੰਧਰ, ਇਹ ਸਿਸਟਮ ਹੋ ਸਕਦਾ ਸੀ। ਹੈਲੀਕਾਪਟਰ ਵੀ ਹੈਗਾ ਆ, 20 ਮਿੰਟ ਲੱਗ ਜਾਂਦੇ ਨੇ ਉਹ 'ਚ, 25 ਲੱਗ ਜਾਂਦੇ ਨੇ ਚੰਡੀਗੜ੍ਹੋਂ ਜਲੰਧਰ ਜਾਣ ਦੇ। ਤਾਂ ਐਡਾ ਖਰਚਾ ਕਰਨ ਦੀ, ਸਾਰਾ ਕੁਝ ਸ਼ਿਫਟ ਹੋਣ ਦੀ, ਸਰਕਾਰੀ ਕੰਮਕਾਜ ਰੁਕਣਗੇ, ਮਿਨਿਸਟਰਾਂ ਦੀਆਂ ਫਾਈਲਾਂ ਫਸਣਗੀਆਂ, ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੀਆਂ ਸਾਰੀਆਂ ਫਾਈਲਾਂ ਤਾਂ ਉੱਥੇ ਨਹੀਂ ਜਾ ਸਕਦੀਆਂ ਜਿਹੜੀਆਂ ਮੁੱਖ ਮੰਤਰੀ ਭਗਵੰਤ ਮਾਨ ਸਵੇਰੇ 6 ਵਜੇ ਉੱਠ ਕੇ ਸਾਈਨ ਕਰਨ ਲੱਗ ਜਾਂਦੇ ਆ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਇੱਕ ਇਫੈਕਟ ਪੈਣਾ ਹੀ ਪੈਣਾ ਆ ਪੰਜਾਬ ਦੇ ਲੋਕਾਂ ਤੇ। ਉੱਤੋਂ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜਾ ਖਰਚਾ ਹੋਣਾ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀਗੇ ਕਿ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਲੱਖਾਂ ਕਰੋੜਾਂ ਰੁਪਇਆ ਚੋਣਾਂ ਤੇ ਖਰਚ ਦਿੰਦੇ ਨੇ, ਤੇ ਫਿਰ ਇੱਥੇ ਮੁੱਖ ਮੰਤਰੀ ਨੂੰ ਵੀ ਸਵਾਲ ਪੁੱਛਣਾ ਬਣਦਾ ਹੈ ਕਿ ਤੁਸੀਂ ਵੀ ਉਸੇ ਲੀਹ ਤੇ ਚੱਲਦੇ ਹੋ। ਰਹੀ ਗੱਲ ਮੁੱਖ ਮੰਤਰੀ ਦੇ ਨਵੇਂ ਘਰ ਦੀ, ਤਸਵੀਰਾਂ ਤੁਸੀਂ ਲਗਾਤਾਰ ਦੇਖ ਹੀ ਰਹੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਆਖਿਰਕਾਰ ਘਰ ਤਾਂ ਲੈ ਲਿਆ ਗਿਆ। ਮੈਨੂੰ ਲੱਗਦਾ ਕਿ ਇਹਦੀ ਕਲੀ ਪੋਚਾ ਵੀ ਕਰਨਾ ਸ਼ੁਰੂ ਕਰ ਦਿੱਤਾ ਹੋਊਗਾ। 21 ਦਿਨ ਚੋਣ ਨੂੰ ਰਹਿ ਗਏ ਨੇ, ਅੱਜ ਤੋਂ 21ਵੇਂ ਦਿਨ ਪੋਲਿੰਗ ਹੋ ਜਾਣੀ ਹੈ, ਵੋਟਾਂ ਪੈ ਜਾਣੀਆਂ ਨੇ। 21 ਦਿਨ ਮੁੱਖ ਮੰਤਰੀ ਇੱਥੇ ਰਹਿਣਗੇ।